ਦੇਖੋ, ਬੜਾ ਵਧੀਆ ਟੌਪਿਕ ਹੈ ਤੇ ਇਸ ਟੌਪਿਕ ਦੇ ਉੱਤੇ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਵੀ ਨੇ, ਕਿਉਂਕਿ ਬਹੁਤੇ ਲੋਕੀ ਉਹਨੂੰ ਇੱਕ ਪੋਲੀਟੀਕਲ ਪਰਸਨੈਲਿਟੀ ਦੇ ਤੌਰ ਦੇ ਉੱਤੇ ਦੇਖਣਾ ਚਾਹੁੰਦੇ, ਪਰ ਉਹ ਇੱਕ ਪੋਲੀਟੀਕਲ ਪਰਸਨੈਲਿਟੀ ਹੈ ਹੀ ਨਹੀਂ ਹੈਗਾ।
ਜੀ।
So he is solution centric ਬੰਦਾ ਹੈਗਾ। ਉਹ ਦੇਖਦਾ ਵੀ ਮੇਰੇ ਪਰਿਵਾਰ 'ਚ ਕੀ ਪ੍ਰੋਬਲਮ ਹੈ ਜਾਂ ਮੇਰੇ ਦੇਸ਼ 'ਚ ਕੀ ਪ੍ਰੋਬਲਮ ਨੇ, ਇਹਨਾਂ ਨੂੰ ਮੈਂ ਹੱਲ ਕਿਵੇਂ ਕਰਨਾ ਜਿਹੜੀ ਕਿ ਉਹਨਾਂ ਨੂੰ ਬੈਨੀਫਿਟ ਹੋਵੇ।
ਓਕੇ।
ਹੁਣ ਇਹ ਨਹੀਂ ਹੈ ਜਿਹੜੀ ਇਹ ਗੱਲ ਕਹਿੰਦਾ ਹੈ ਨਾ ਵੀ ਆਹ ਇਸ ਤਰ੍ਹਾਂ ਹੈਗਾ, ਉਹ ਜਿਹੜਾ ਇੱਕ ਨਾ ਨੈਗੋਸ਼ੀਏਟਿੰਗ ਦੀ ਟੈਕਨੀਕ ਹੁੰਦੀ ਹੈ ਵੀ ਤੁਸੀਂ ਇੰਨਾ ਹਾਈ ਗੋਲ ਰੱਖਦੇ ਹੋ ਕਿ ਲੋਕੀ ਦੂਜੇ ਸਕ੍ਰੈਂਬਲ ਕਰਨ ਲੱਗ ਜਾਣ ਵੀ ਯਾਰ ਆਪਾਂ ਨੂੰ ਕੁਛ ਨਾ ਕੁਛ ਕੰਪਰੋਮਾਈਜ਼ ਕਰਨਾ ਪੈਣਾ।
ਹੂੰ
ਹੁਣ ਦੇਖੋ, ਅੱਜ ਤੋਂ 4 ਕੁ ਦਿਨ ਪਹਿਲਾਂ ਤਾਂ ਕਹਿੰਦਾ ਸੀਗਾ ਵੀ Canada 51 state and this and that. ਜਿੱਦਣ ਹੁਣ ਉਹ ਵਾਈਟ ਹਾਊਸ ਦੇ ਵਿੱਚ ਕੱਲ ਜਦੋਂ ਉਹਨਾਂ ਨੇ ਉਹ 500 ਬਿਲੀਅਨ ਡਾਲਰ ਦੀ ਜਿਹੜੀ ਆਪਣੇ ਇਨਵੈਸਟਮੈਂਟ ਜਿਹੜੀ 4 ਸਾਲਾਂ ਵਿੱਚ AI ਦੇ ਉੱਤੇ ਕੀਤੀ ਹੈ, ਉਹਦੇ ਵਿੱਚ ਜਦੋਂ ਉਹਨਾਂ ਨੂੰ ਕੈਨੇਡਾ ਬਾਰੇ ਕਹਿੰਦਾ ਵੀ it's a nice country, ਹੈ ਨਾ, ਜਦੋਂ ਉਹ ਪਾਣੀ ਦੀ ਗੱਲ ਕਰ ਰਿਹਾ ਹੈਗਾ ਵੀ ਕੈਲੀਫੋਰਨੀਆ ਵਿੱਚ ਜਿਹੜਾ ਪਾਣੀ ਦਾ ਇਸ਼ੂ ਕੀ ਹੈ, ਉਹ ਕਿਵੇਂ ਉਹ ਪਾਣੀ 350 ਏਕੜ ਫੀਟ ਜਿਹੜਾ ਪਾਣੀ ਆ ਉਹ ਮੁੜ ਕੇ ਸਮੁੰਦਰ ਚ ਪਾ ਦਿੰਦੇ ਨੇ ਵੀ ਤਾਂ ਵੀ ਉਹ ਦੱਸਿਆ ਵੀ ਉਹ ਪਾਣੀ ਉਧਰੋਂ ਵੀ ਆਉਂਦਾ।
ਹੂੰ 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 ਹੂੰ
ਚਲੋ ਐਨੀਵੇ ਦੇਖੋ, ਪਰ ਉਹਦੇ ਨਾਲ ਕੀ ਹੈ, ਕੈਨੇਡਾ ਵਿੱਚ ਅੱਜ ਡਿਸਕਸ਼ਨ ਕੀ ਹੈ, ਮੈਂ ਦੇਖਿਆ ਵੀ ਹਰ ਇੱਕ ਟਿਮ ਹੋਟਲ ਤੇ ਚਲੇ ਜਾਓ, ਕਿਸੇ ਦੇ ਵਿਆਹ ਤੇ ਚਲੇ ਜਾਓ, ਕਿਸੇ ਦੇ ਘਰੇ ਬੈਠੇ ਹੋ, ਇਹ ਗੱਲ ਹੈ।
ਹੂੰ ਹੂੰ
And everybody has started talking about economic union also, ਹੈ ਨਾ?
ਹੂੰ
ਯਾਰ ਹਾਂ, ਇਹ ਕੰਟਰੀ ਸਾਡਾ ਇੰਨਾ ਟ੍ਰੇਡ ਹੈ, ਜੇ 70% ਸਾਡਾ ਟ੍ਰੇਡ ਹੈ, what is wrong with even thinking of having a same dollar, ਹੈ ਨਾ?
ਹੂੰ
ਐਂਡ ਤੁਸੀਂ ਐਵੇਂ ਆਪਦੀ ਉਹ ਨੂੰ ਹੈਜ ਕਰਦੇ ਫਿਰਦੇ ਹੋ ਉਧਰ ਉਧਰ ਉਧਰ। ਸੋ ਇਸ ਕਰਕੇ ਇਹ ਹੈ ਨਾ, he has started discussion ਜਿਹੜੇ ਕਿ ਲੋਕੀ ਡਰਦੇ ਸੀ ਕਰਨ ਤੋਂ ਵੀ ਉਹ ਜਾਂ ਜੇ ਆਹ ਕਰਤਾ ਤਾਂ ਇਹ ਮੇਰੇ ਤੇ ਕੀ ਅਸਰ ਪਊਗਾ ਪੋਲੀਟੀਕਲੀ, ਮੇਰੇ ਤੇ ਕੀ।
ਹੂੰ ਹੂੰ
He basically, ਉਹ ਤੁਸੀਂ ਕਹਿ ਸਕਦੇ ਵੀ ਉਹ ਰਿਪਬਲਿਕਨ ਪਾਰਟੀ ਦੇ ਥਰੂ ਆਇਆ, ਬਟ he actually ਸਾਰੀ ਜਿਹੜੀ ਰਿਪਬਲਿਕਨ ਪਾਰਟੀ ਸੀ ਉਸ ਨੂੰ ਉਹਨੇ ਰੈਨੋਵੇਟ ਕਰਤਾ ਅੰਦਰੋਂ, ਹਨਾ? ਜਿਹੜੇ ਬੰਦੇ ਉਹ ਪਹਿਲੇ ਸੀਗੇ ਉਹ ਸਭ ਜਿਹੜੇ ਬੰਦੇ ਵੀ ਐਸਟੈਬਲਿਸ਼ਮੈਂਟ ਵਾਲੇ ਦੇ ਨਾਲ ਸੀਗੇ, ਉਹ ਸਾਰੇ ਬੰਦੇ ਬਾਹਰ ਕੱਢਤੇ।
ਹੂੰ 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 ਹੂੰ
ਤੇ ਇਸ ਕਰਕੇ ਜਿਹੜਾ he is anti establishment, anti establishment ਜਦੋਂ ਜਿਹੜਾ ਇੱਕ ਬੰਦਾ 50 ਸਾਲ 40 ਸਾਲ,
Anti status quo, basically anti status quo.
ਹਾਂ, ਦੇਖੋ, ਜਿਹੜਾ 50 ਸਾਲ ਬੰਦਾ ਸਿਆਸਤ ਵਿੱਚ ਰਹਿ ਗਿਆ, ਉਹਦੀ ਜਿਹੜੀ ਹੈ ਆਪੋਜੀਸ਼ਨ ਦੇ ਜਿਹੜੇ ਬੰਦੇ ਪਾਵਰ ਚ ਆਉਣੇ ਆ ਉਹਨਾਂ ਨਾਲ ਵੀ ਲਿੰਕ ਹੈ, ਆਪ ਦੇ ਨਿਆਣੇ ਕਦੇ ਉਹਦੇ ਬੋਰਡ ਤੇ ਲਵਾ ਲਿਆ, ਕਦੇ ਇਹਦੇ ਬੋਰਡ ਤੇ ਲਵਾ ਲਿਆ, ਕਿਵੇਂ ਇਸ ਤਰ੍ਹਾਂ ਦਾ ਜਿਹੜਾ ਘਪਲਾ ਉੱਥੇ ਬਹੁਤ ਹੋ ਰਿਹਾ ਸੀਗਾ।
ਹੂੰ
And he is the only president in the history of, ਮਤਲਬ ਜਿਹੜਾ ਕਿ ਜਦੋਂ ਐਂਟਰ ਹੋਇਆ ਪਿਛਲੀ ਵਾਰੀ ਵਾਈਟ ਹਾਊਸ ਤੋਂ, ਪਰ ਇਹਨੂੰ 8 ਸਾਲ ਹੋ ਗਏ ਧੱਕੇ ਖਾਂਦੇ ਨੂੰ ਆਲਮੋਸਟ, ਕਿਉਂਕਿ ਐਸਟੈਬਲਿਸ਼ਮੈਂਟ ਇੱਕ ਤਾਂ ਇਹਦੇ ਪ੍ਰੈਜ਼ੀਡੈਂਟ ਹੁੰਦਿਆਂ ਵੀ ਇਹਦੇ ਮਗਰ ਪੈ ਗਈ ਸੀ ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਜਦੋਂ ਹੁਣ ਉਹ ਤੋਂ ਬਾਅਦ ਹੈ ਤਾਂ ਉਸ ਤੋਂ ਬਾਅਦ ਤਾਂ ਉਹਨੇ ਬਹੁਤ ਜ਼ਿਆਦਾ ਬੜਾ ਬੁਰਾ ਹਾਲ ਕੀਤਾ। ਤੇ ਪਰ ਤੁਸੀਂ ਦੇਖੋ ਜਿਹੜੀ what he is fighting with, ਜਿਹੜੀ ਦੂਸਰੀ ਐਸਟੈਬਲਿਸ਼ਮੈਂਟ ਹੈ ਉਹ ਹਾਲੇ ਤੱਕ ਵੀ ਮਤਲਬ ਇਹਨਾਂ ਦੇ ਪਿੱਛੇ ਲੱਗੀ ਹੋਈ ਹੈ।
ਹੂੰ ਹੂੰ
ਵੀ ਉਹ 15 ਮਿੰਟ ਪਹਿਲਾਂ ਆਪਦੀ ਸਾਰੀ ਫੈਮਿਲੀ ਨੂੰ ਮਾਫ ਕਰ, ਜਿਨ੍ਹਾਂ ਦਾ ਹਾਲੇ ਕੋਈ ਕੇਸ ਵੀ ਨਹੀਂ ਹੈ ਉਹਨਾਂ ਦੇ ਉੱਤੇ, ਉਹਨਾਂ ਨੂੰ ਪਾਰਡਨ ਦੇ ਕੇ ਗਏ ਨਾ। ਉਹ ਜੇ ਹੁਣ ਇਹ ਇਹੋ ਜਿਹਾ ਕੰਮ ਕਰੂਗਾ, ਦੇਖੋ ਵੀ ਲੋਕੀ ਕਹਿਣਗੇ ਆਹ ਕਰਤਾ, ਉਹਨੇ ਉਹ ਕਰਤਾ। ਤੋ ਇਹ ਫਿਰ ਦੇਖੋ ਇਹਨੇ ਜਿਹੜੇ 51,
ਜਿਹੜੀ ਤੁਸੀਂ ਗੱਲ ਕੀਤੀ ਆ, ਜਿਹੜੀ ਹੈਰੀ ਧਾਲੀਵਾਲ, ਜਿਹੜੀ ਤੁਸੀਂ ਗੱਲ ਕੀਤੀ ਵੀ ਹੋ ਸਕਦਾ ਵਾ ਇੱਕ ਡਿਮਾਂਡ ਹੋਵੇ ਜਾਂ ਪ੍ਰੈਸ਼ਰ ਪਵੇ ਕੈਨੇਡਾ ਤੇ ਕਿ ਕੈਨੇਡਾ ਵੀ ਅਮਰੀਕਨ ਡਾਲਰ ਐਕਸੈਪਟ ਕਰ ਲਵੇ ਕੈਨੇਡੀਅਨ ਡਾਲਰ ਦੀ ਬਜਾਏ, ਇਹ ਤੁਸੀਂ ਲੋਕੀ welcome ਕਰੋਗੇ Canadians?
why not, why not? ਦੇਖੋ, ਮੈਂ ਕਹਿੰਦਾ ਮੇਰੇ ਜਿਹੜੇ ਬੱਚੇ ਨੇ ਉਹਨਾਂ ਨੂੰ ਬਾਰਡਰ ਕ੍ਰਾਸ ਕਰਕੇ ਉੱਥੇ ਜੌਬ ਲੈਣ ਦਾ ਅਧਿਕਾਰ ਮਿਲ ਜਾਵੇ, ਇੱਥੋਂ ਵਾਲੇ ਜਿਹੜੀਆਂ ਸਾਡੀਆਂ ਜਿਹੜੀਆਂ ਰਿਸੋਰਸਸ ਹੈ ਅਸੀਂ ਇੱਕ ਦੂਜੇ ਨਾਲ ਸਾਂਝੇ ਤੌਰ ਦੇ ਉੱਤੇ ਯੂਜ਼ ਕਰ ਸਕੀਏ। ਤੋ I think ਇਹਦੇ ਨਾਲ ਜਿਹੜੀ ਬਿਊਰੋਕਰੈਟਿਕ ਜਿਹੜੀਆਂ ਹਰਡਲਸ ਨੇ ਉਹ ਸਾਰੀਆਂ ਖਤਮ ਹੋ ਜਾਣ, ਵੀ ਪੀਪਲ can move freely. ਸਾਨੂੰ ਜਿਹੜੇ ਬਾਰਡਰ ਜਿਹੜੇ ਪ੍ਰੋਟੈਕਟ ਕਰਨੇ ਚਾਹੀਦੇ ਆਪਣੇ ਏਅਰਪੋਰਟਾਂ ਤੇ, ਜਾਂ ਜਿਹੜਾ ਸਾਡਾ ਜਿਹੜਾ ਇਹਨਾਂ ਦਾ ਸਦਰਨ ਬਾਰਡਰ ਆ ਉਹ, ਜਾਂ ਜਿਹੜਾ ਬਿਲਕੁਲ ਸਾਡੇ ਨਾਰਥ ਦਾ ਜਿਹੜਾ ਸਾਡਾ ਜਿਹੜਾ 7000 ਦਾ ਬਾਰਡਰ, ਇਹਦਾ ਮਤਲਬ ਨਹੀਂ ਇਹਨਾਂ ਪੈਸੇ ਲਾਉਣ ਦਾ ਇੱਥੇ।
ਪਰ ਕੁਝ ਹੋਰ ਫੈਸਲੇ ਵੀ ਹੈਰੀ ਧਾਲੀਵਾਲ ਉਹਨਾਂ ਨੇ ਅਨਾਉਂਸ ਕੀਤੇ ਆ, ਜਿਵੇਂ ਉਹਨਾਂ ਨੇ ਕਿਹਾ ਵੀ ਅਸੀਂ ਪੈਰਿਸ ਐਗਰੀਮੈਂਟ ਤੋਂ ਨਿਕਲ ਜਾਵਾਂਗੇ ਬਾਹਰ ਕਲਾਈਮੇਟ ਚੇਂਜ ਤੇ। ਉਹਨਾਂ ਨੇ ਵੀ ਕਿਹਾ ਕਿ we will go back to fossil fuels, ਜੋ ਇਹ ਗੁਰਪ੍ਰੀਤ ਸਿੰਘ ਨੇ ਰੇਜ਼ ਕੀਤਾ, ਇਹਨਾਂ ਦਾ ਕੀ ਅਸਰ ਹੋਊਗਾ?
ਪਤਾ ਕੀ ਹੈ, ਪਤਾ ਕੀ ਹੈ, WHO ਵਿੱਚੋਂ WHO ਵਿੱਚ ਵੀ ਉਹ ਬਾਹਰ ਨਿਕਲ ਗਿਆ ਹੈਂ, ਤੇ ਉਹ ਵੀ ਕੀਤਾ, ਪਰ ਇਹ ਸਾਰੀ ਚੀਜ਼ਾਂ ਹਾਲੇ ਵੀ ਦੇਖੋ
But can you survive today without being a team player? That's the question Gurpreet Singh is raising.
Team player ਹੈ। ਅਸੀਂ ਜਿਹੜੀ ਆਪਣੀ ਸਾਰੀ ਆ ਜਿਹੜੀ ਹੈਗੀ ਆ ਆਪਣੇ ਜਿਹੜਾ ਹੈਗਾ ਦੂਜੇ ਨਾਰਥ ਅਮਰੀਕਾ ਤੇ ਆ ਜਿਹੜਾ ਸਾਊਥ ਅਮਰੀਕਾ, ਇਹ ਸਾਰੇ ਇਕੱਠੇ ਹੋ ਜਾਣਗੇ, ਠੀਕ ਨੀ?
ਹੂੰ ਹੂੰ
ਤੁਸੀਂ ਦੇਖੋ ਇੰਡੀਆ ਆਪਣੇ ਆਪ ਨੂੰ ਕਿੰਨਾ ਘੈਂਟ ਸਮਝਦਾ, ਉਹਦੀਆਂ ਇੰਨੇ ਕੁ ਦੇ ਵਿੱਚ ਗੋਡੀ ਲੱਗੇ, ਉਹਨਾਂ ਨੇ ਚੁੱਪ ਕਰਕੇ ਕਹਿਤਾ ਅਸੀਂ 18,000 ਬੰਦੇ ਨੂੰ ਅਸੀਂ ਆਪ ਲੈ ਜਾਵਾਂਗੇ, ਕੋਈ ਗੱਲ ਨਹੀਂ।
ਹੂੰ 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 ਹੂੰ
ਮਤਲਬ ਪਿਛਲੇ ਜਿੰਨਾ ਚਿਰ ਦਾ ਇਹ ਬੰਦਾ ਬਣਿਆ ਹੋਇਆ, ਜਿੰਨਾ ਸਾਰਾ ਸਪੀਡ ਅਪ ਹੋਇਆ, ਸਾਰਾ ਕੰਮ ਹੋਇਆ, ਉਹ ਸਾਰੇ ਇਹਦੇ ਕਰਕੇ, ਇਹਦੇ ਵੀ ਇਹਨੇ ਆਉਣਾ।
ਹੂੰ ਹੂੰ
ਇਹਦਾ ਜਿਹੜਾ ਐਟੀਟਿਊਡ ਹੈ ਜਿਹੜਾ ਇੰਡੀਆ ਦਾ, ਟੋਟਲੀ ਹੀ ਡਿਫਰੈਂਟ। ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣ ਲੱਗਾ ਸੀ, ਉਹ ਕਿਤੇ ਰਹਿ ਨਾ ਜਾਵੇ।
ਹੂੰ
51 ਜਿਹੜੇ CIA ਦੇ ਬੰਦੇ ਸੀਗੇ, 51 ਜਿਹੜੇ ਸੀਨੀਅਰ ਆਫੀਸਰ ਵਗੈਰਾ ਰਿਟਾਇਰ ਹੋਏ ਸੀ, ਜਦੋਂ ਹੰਟਰ ਬਾਈਡਨ ਦੀ ਜਿਹੜੀ ਫਾਈਲ ਹੈ ਉਦੋਂ ਦੱਬੀ ਇਹਨਾਂ ਨੇ, ਉਹ ਉਹਨਾਂ ਕੋਲੇ ਕਲੀਅਰੈਂਸ ਸੀਗੀ, so they were actually spying on them, ਜਿਹੜੇ ਇਹਨਾਂ ਦੇ ਬੰਦੇ ਸੀ ਜਿਵੇਂ Rudy Giuliani and this and that.
ਹੂੰ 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 Okay.
ਉਹਨਾਂ ਨੂੰ ਪਤਾ ਲੱਗ ਗਿਆ ਵੀ ਹੰਟਰ ਬਾਈਡਨ ਦੀ ਫਾਈਲ ਦਾ ਜਿਹੜਾ ਰੌਲਾ ਪੈਣਾ।
ਹੂੰ
ਉਹਨਾਂ 51 ਬੰਦਿਆਂ ਨੇ ਸਾਈਨ ਕਰਕੇ ਇੱਕ ਡਾਕੂਮੈਂਟ ਦਿੱਤਾ ਸੀ ਵੀ ਇਹ ਰਸ਼ੀਆ ਦੀ ਇੰਟਰਫੀਰੈਂਸ ਹੈ, ਇਹ ਅਸਲੀ ਨਹੀਂ ਹੈ।
ਹੂੰ ਹੂੰ
ਇਹ ਬੰਦੇ ਨੇ ਉਹ ਉਸ ਐਗਜ਼ੈਕਟਿਵ ਆਰਡਰ ਨਾਲ ਉਹਨਾਂ ਦੀ ਕਲੀਅਰੈਂਸ ਸਾਰਿਆਂ ਨੇ ਖਤਮ ਕਰਤੀ। ਮੈਂ ਤੁਹਾਨੂੰ ਗੱਲ ਕਰਦਾ, ਐਸਟੈਬਲਿਸ਼ਮੈਂਟ ਜਿਹੜੀ ਉਹਨੂੰ ਚੈਲੰਜ ਕਰਦਾ ਨਾ ਬੰਦਾ ਆ ਕੇ, ਉਹਨੂੰ ਬਹੁਤ ਖਰਾਬ ਕਰਦੀ ਹੈ।
ਹਾਂ ਹਾਂ Sure. So he is an anti-establishment man.
ਤੇ ਇਸ ਕਰਕੇ ਜਿਹੜੀ I think, ਮਤਲਬ ਹਾਂ, I think ਦੇਖੋ ਇਹਦੇ ਵਿੱਚੋਂ ਠੀਕ ਨਿਕਲਣਾ, ਗਲਤ ਨਿਕਲਣਾ, ਇਹ ਨੰਬਰ 1 USA ਵਾਸਤੇ ਵਧੀਆ ਨਿਕਲ ਗਿਆ। ਹੁਣ ਇਹ ਜਿਹੜੀ ਪੈਨਮਾ ਕਨਾਲ ਦੀ ਗੱਲ ਹੈ, ਪੈਨਮਾ ਕਨਾਲ ਦੀ ਗੱਲ ਜਿਹੜੀ ਹੈਗੀ ਹੈ, ਪਹਿਲਾਂ ਫਰਾਂਸ ਬਣਾਉਣ ਲੱਗਿਆ ਸੀਗਾ, ਉਹਨਾਂ ਤੋਂ ਨਹੀਂ ਬਣੀ। ਫਿਰ ਇਹਨਾਂ ਨੇ ਆ ਕੇ ਆਪਣੇ ਸਾਰੇ ਇਹਨਾਂ ਦਾ ਆਪਦਾ ਪੈਸਾ ਵੀ ਲਾਇਆ, ਬੰਦੇ ਵੀ ਇਹਨਾਂ ਦੇ ਬਹੁਤ ਬਹੁਤ ਮਰੇ। ਮੁੜ ਕੇ ਜਿਮੀ ਕਾਰਟਰ ਨੇ 76 ਦੇ ਵਿੱਚ ਸਾਈਨ ਕਰ ਲਿਆ ਕੋਈ, ਉਹਨਾਂ ਟ੍ਰੀਟੀ ਤੇ 99 ਦੇ ਵਿੱਚ ਇਹਨਾਂ ਨੇ ਉਹ ਟ੍ਰਾਂਸਫਰ ਕਰਤੀ।
ਹੁਣ ਉਹ ਦੇਖੋ, ਪੈਨਮਾ ਵਾਲਿਆਂ ਨੇ ਚਾਈਨਾ ਦੇ ਨਾਲ ਇੱਕ ਸਪੈਸ਼ਲ ਆਪਣਾ ਸਟੇਟਸ ਲੈ ਲਿਆ। ਉਹਨਾਂ ਦੇ ਉੱਤੇ ਜਹਾਜ਼ ਆਉਂਦੇ, ਇਹ ਕਰਦੇ ਆ, ਉਹਨਾਂ ਨੂੰ ਉਹਨਾਂ ਨੇ ਕੋਈ ਸਪੈਸ਼ਲ ਸਟੇਟਸ ਦੇ ਦਿੱਤਾ। ਹੁਣ ਇਹ ਕਹਿੰਦੇ ਪੈਸੇ ਅਸੀਂ ਲਾਏ ਆ, ਸਾਰਾ ਕੁਝ ਅਸੀਂ ਕੀਤਾ ਹੈ, ਵੀ ਉਹ ਸਾਡੇ ਅਗੇਂਸਟ ਹੀ ਉਹ ਯੂਜ਼ ਹੋਊਗੀ। ਇਸ ਕਰਕੇ otherwise
So he will protect their own interests. He will protect America's interests.
He is creating a debate in so many corners or other normal establishment ਵਾਲੇ ਜਿਹੜੇ political ਬੰਦੇ ਸੀਗੇ, they were scared of doing it, and something will come out of it anyway, and we will see.
Sure. Let's see what comes out of it. ਮਿਹਰਬਾਨੀ, thank you ਹੈਰੀ ਧਾਲੀਵਾਲ ਜੀ।